ਕਮਤਵਣਾ ਜਿੰਨਾ ਜੋਰ ਲਾਉਣਾ ਲਾਲਾ ਜਿੰਨਾ ਜੋਰ ਲੱਗਦਾ ਲਾਲਾ ਤੇਰੇ ਐਵੇਂ ਜਿਕਰੂ ਗਲਤੀ ਹੱਡੀ ਬਣ ਕੇ ਰਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਤੂੰ ਜੇਲ੍ਹ ਦੇ ਵਿੱਚ ਹੋਵੇਂਗਾ ਫਿਰ ਤੂੰ ਲੇਟੜੀਆ ਕੱਟੇਗਾ ਸਾਡੀ ਭੈਣ ਗੁਰਪ੍ਰੀਤ ਫਿਰ ਉਹ ਲੋਕਾਂ ਅੱਗੇ ਬੇਨਤੀ ਕਰੂਗੀ ਵੀ ਆਜੋ ਮੇਰੇ ਭਗਵੰਤ ਮਾਨ ਲਈ ਕਿਸੇ ਨੇ ਨਹੀਂ ਆਉਣਾ ਕਿਸੇ ਨੇ ਨਹੀਂ ਆਉਣਾ ਤੂੰ ਜੇਲ੍ਹ ਦੇ ਵਿੱਚ ਹੋਵੇਂਗਾ ਅੱਜ ਦੀ ਗੱਲ ਕਹੀ ਹੋਈ ਯਾਦ ਰੱਖੀ ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜੀ ਕੋਈ ਕਹਿੰਦਾ ਮੈਂ ਬਾਦਲਾਣਾ ਕਿਉਂ ਨਹੀਂ ਤੁਸੀਂ ਇਹ ਚੀਜ਼ ਕਹਿੰਦੇ ਵੀ ਅਸੀਂ ਪੰਜਾਬ ਦੇ ਆ ਅਸੀਂ ਪੰਜਾਬ ਲਈ ਲੜਨਾ ਸੀ ਪੰਜਾਬ ਲਈ ਮਰਨਾ ਮੈਂ ਇੱਕ ਦੋ ਮਿੰਟ ਹੀ ਲੈਣੇ ਆ ਬੜਾ ਸਮਾਂ ਨਹੀਂ ਲੈਣਾ ਸਭ ਤੋਂ ਪਹਿਲਾਂ ਸਭ ਨੂੰ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਡੇ ਸਾਰੇ ਹੀ ਸਤਿਕਾਰਯੋਗ ਆਗੂਆਂ ਨੇ ਤੁਸੀਂ ਗੱਲਾਂ ਬਾਤਾਂ ਸੁਣ ਹੀ ਲਈਆਂ ਪਰ ਸੁਣਨ ਤੋਂ ਬਾਅਦ ਤੁਸੀਂ ਅਮਲ ਕਰਕੇ ਜਾਣਾ ਇਸ ਤੋਂ ਬਾਅਦ ਬਾਈ ਲਖੇ ਨੇ ਵੀ ਸਾਰਿਆਂ ਨੇ ਬੋਲਣਾ ਪਰ ਆਪਣਾ ਮਕਸਦ ਇੱਕੋ ਹੀ ਹੋਣਾ ਚਾਹੀਦਾ ਹੈ ਕਿ ਜੋ ਪੰਜਾਬ ਦੇ ਵਿੱਚ ਜ਼ਬਰ ਚੱਲ ਰਿਹਾ ਹੈ ਇਹ ਜ਼ਬਰ ਨਾਲ ਕਿਵੇਂ ਟੱਕਰ ਲੈਣੀ ਹੈ ਕਿਵੇਂ ਆਪਾਂ ਜਿਹੜੀ ਸਰਕਾਰ ਦਾ ਸਰੀਕ ਸੱਜਰੇ ਸਰੀਕ ਬਣ ਕੇ ਰਹਿਣਾ ਤੁਸੀਂ ਰੋਜ਼ ਹੀ ਦੇਖਦੇ ਹੋ ਕਿ ਕਿਵੇਂ ਆਪਾਂ ਇਸ ਮੁੱਖ ਮੰਤਰੀ ਸਰਕਾਰ ਦੇ ਪੈਰਾਂ ਥੱਲੇ ਅਗਮਚਾਈ ਹੋਈ ਹੈ ਇਹ ਆਪਣਾ ਮੁੱਖ ਮੰਤਰੀ ਜ਼ਾਲਮ ਬਣ ਗਿਆ ਉਹਦੇ ਵਿੱਚ ਜਿਹੜੀ ਬਿਆਨ ਤੇ ਬੁਚਰ ਦੀ ਜਿਹੜੀ ਰੂਹ ਆ ਚੁੱਕੀ ਹੈ ਪਰ ਲੋਕੋ ਇਹੀ ਬੇਨਤੀ ਕਰਦਾ ਵੀ ਤਕੜੇ ਹੋ ਜੋ ਜਿਹੜੇ ਪਿੰਡਾਂ ਦੇ ਵਿੱਚ ਚਮਚੇ ਨੇਗੇ ਮੇਰੀ ਖਾਸ ਕਰਕੇ ਉਹਨਾਂ ਨੂੰ ਬੇਨਤੀ ਹੈ ਜਿਨ੍ਹਾਂ ਨੇ ਸਾਡਾ ਪੰਜਾਬ ਬਰਬਾਦ ਕਰਿਆ ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ ਕੋਈ ਕਹਿੰਦਾ ਮੈਂ ਭਾਜਪੀ ਵਾਲਾ ਜੀ ਕੋਈ ਕਹਿੰਦਾ ਮੈਂ ਬਾਦਲਾਣਾ ਕਿਉਂ ਨਹੀਂ ਤੁਸੀਂ ਇਹ ਚੀਜ਼ ਕਹਿੰਦੇ ਵੀ ਅਸੀਂ ਪੰਜਾਬ ਦੇ ਆ ਅਸੀਂ ਪੰਜਾਬ ਲਈ ਲੜਨਾ ਸੀ ਪੰਜਾਬ ਲਈ ਮਰਨਾ ਹੈ ਇਸ ਕਰਕੇ ਆਪਣੀ ਸੋਚ ਸਾਰਿਆਂ ਦੀ ਪੰਜਾਬ ਪ੍ਰਤੀ ਹੋਣੀ ਚਾਹੀਦੀ ਹੈ ਇਸ ਕਰਕੇ ਇਸ ਸਰਕਾਰ ਦੇ ਸੱਜਰੇ ਸ਼ਰੀਕ ਬਣ ਕੇ ਰਹਿਣਾ ਹੈ ਭਗਵਾਨ ਤੋਂ ਮਾਣ ਦੀ ਧੌਣ ਦੀ ਗਲ ਦੀ ਹੱਡੀ ਬਣ ਕੇ ਰਹਿਣਾ ਹੈ ਗਿਣ ਗਿਣ ਕੇ ਬਦਲੇ ਆਪਾਂ ਲੈਣਿਆ ਕੋਈ ਕਾਂਗਰਸ ਨੇ ਕੋਈ ਦੂਜੇ ਤੀਜੇ ਨਾ 도ਗਲਾ ਨੇ ਨਹੀਂ ਲੈਣੇ ਇਸ ਕਰਕੇ ਤਾਕੜੇ ਹੋ ਕੇ ਲੜਾਈ ਲੜਨੀ ਹੈ ਕੱਲ ਵੀ ਬੜੀ ਵੱਡੀ ਸਾਡੇ ਪਰਸੋਂ ਨੌਜਵਾਨਾਂ ਤੇ ਚੰਡੀਗੜ੍ਹ ਦੇ ਵਿੱਚ ਵੱਡੀ ਮੁਸੀਬਤ ਆਈ ਉੱਥੇ ਨੌਜਵਾਨ ਕੜਾਏ ਉੱਥੇ ਪੁਲਿਸ ਨੇ ਤਸ਼ੱਦਦ ਕੀਤਾ ਤੇ ਜਦੋਂ ਇਕੱਠ ਹੋਇਆ ਤੇ ਪੁਲਿਸ ਵਾਲਾ ਚੱਕ ਕੇ ਸਸਪੈਂਡ ਕਰਤਾ ਇਸ ਕਰਕੇ ਜੋ ਤਸ਼ੱਦਦ ਹੋ ਰਹੀ ਹੈ ਸਾਡੇ ਉੱਪਰ ਹੋ ਰਹੀ ਹੈ ਸਾਡੇ ਆਗੂਆਂ ਉੱਪਰ ਹੋ ਰਹੀ ਹੈ ਇਕੱਠੇ ਹੋ ਜੀਏ ਸਾਡੀ ਸਭ ਦੀ ਲੜਾਈ ਇਹ ਲੋਕਾਂ ਲਈ ਆ ਪੰਜਾਬ ਲਈ ਆ ਨੌਜਵਾਨਾਂ ਲਈ ਆ ਨੌਜਵਾਨਾਂ ਦੀ ਜਿਹੜੀ ਲੜਾਈ ਲੜ ਰਹੇ ਆ ਪੰਜਾਬ ਬਚਾਉਣ ਦੀ ਹੈ ਪੰਜਾਬ ਨੂੰ ਬਾਹਰ ਨੌਜਵਾਨਾਂ ਨੂੰ ਭੇਜਣਾ ਚਾਹੁੰਦੇ ਨੇ ਅਸੀਂ ਨੌਜਵਾਨਾਂ ਨੂੰ ਇੱਥੇ ਖੜਨਾ ਚਾਹੁੰਦੇ ਆ ਇਹ ਸਾਡੀ ਲੜਾਈ ਜਾਰੀ ਰਹੂਗੀ ਮਰਦੇ ਦਮ ਤੱਕ ਜਾਰੀ ਰਹੂ ਭਗਮੰਤਵਾਣਾ ਜਿੰਨਾ ਜੋਰ ਲਾਉਣਾ ਲਾਲਾ ਜਿੰਨਾ ਜੋਰ ਲੱਗਦਾ ਲਾਲਾ ਤੇਰੇ ਐਵੇਂ ਜਕਰੂ ਗਲਤੀ ਹੱਡੀ ਬਣ ਕੇ ਰਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਤੂੰ ਜੇਲ੍ਹ ਦੇ ਵਿੱਚ ਹੋਵੇਂਗਾ ਫਿਰ ਤੂੰ ਲੜੜਿਆ ਕੱਟੇਗਾ ਸਾਡੀ ਭੈਣ ਗੁਰਪ੍ਰੀਤ ਫਿਰ ਉਹ ਲੋਕਾਂ ਅੱਗੇ ਬੇਨਤੀ ਕਰੂਗੀ ਵੀ ਆਜੋ ਮੇਰੇ ਭਗਮਤ ਮੰਨ ਲਈ ਕਿਸੇ ਨੇ ਨਹੀਂ ਆਉਣਾ ਕਿਸੇ ਨੇ ਨਹੀਂ ਆਉਣਾ ਤੂੰ ਜੇਲ੍ਹ ਦੇ ਵਿੱਚ ਹੋਵੇਂਗਾ ਅੱਜ ਦੀ ਗੱਲ ਕਹੀ ਹੋਈ ਯਾਦ ਰੱਖੀ ਜਿੰਨਾ ਜ਼ੁਲਮ ਟਾਉਣਾ ਟਾਲਾ ਸਮਾਂ ਤਖਤਾਂ ਬਲਟਣ ਵਾਲਾ ਤਖਤ ਪਲਟ ਦਾਂਗੇ ਇਹਨਾਂ ਦਾ ਯਾਦ ਰੱਖਿਓ ਨੌਜਵਾਨੋ ਮੈਂ ਬਸ ਇੰਨੀਆਂ ਕਿ ਮੈਂ ਸਾਰਿਆਂ ਦਾ ਆਗੂ ਸਾਹਿਬਾਨ ਦਾ ਧੰਨਵਾਦ ਕਰਨਾ ਹੈ ਸਾਰਾ ਤੁਹਾਨੂੰ ਥੋੜਾ ਧੰਨਵਾਦ ਕਰਨਾ ਹੈ ਜਿਹੜੇ ਤੁਸੀਂ ਇੱਥੇ ਆਇਓ ਬਾਈ ਲੱਖੇ ਦੇ ਲਈ ਤੇ ਸਾਡੇ ਆਪਾਂ ਸਭ ਆਪਣੇ ਹੱਕਾਂ ਲਈ ਤੁਸੀਂ ਆਇਓ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡੇ ਬਜ਼ੁਰਗਾਂ ਦਾ ਬਹੁਤ-ਬਹੁਤ ਧੰਨਵਾਦ ਇਕੱਲੇ-ਇਕੱਲੇ ਜਿਹੜੇ ਬਜ਼ੁਰਗ ਲੰਮੇ ਸਮੇਂ ਤੋਂ ਤੁਸੀਂ ਬੈਠੇ ਹੋ ਤੁਹਾਡਾ ਬਹੁਤ-ਬਹੁਤ ਧੰਨਵਾਦ ਥੋੜੇ ਕਰਕੇ ਅਸੀਂ ਜਿਹੜੀ ਏਡੀ ਵੱਡੀ ਲੜਾਈ ਲੜ ਰਹੇ ਹਾਂ ਤਾਂ ਕਰਕੇ ਜਿਹੜਾ ਸਰਕਾਰਾਂ ਨਾਲ ਮੱਥਾ ਲਾਇਆ ਹੋਇਆ ਤਾਂ ਕਰਕੇ ਬਾਈ ਲੱਖਾ ਸਦਾਣਾ ਦਿਨ ਰਾਤ ਤੁਹਾਡੇ ਲਈ ਲੜਦਾ ਫਿਰਦਾ ਹੈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਸ੍ਰੀ ਵਾਹਿਗੁਰਜੀ ਕੀ ਬਹੁਤ ਧੰਨਵਾਦ ਭਾਨਾ ਸਿੰਘ ਸਿੱਧੂ ਦਿੱਕਤ ਹੈ ਕਿਉਂਕਿ ਸਮਾਂ ਨਹੀਂ ਹੈ ਇਸ ਲਈ ਤੁਸੀਂ ਦੇਖੋ ਭਾਨੇ ਕੋਲੇ ਆ ਪਾਣੀ ਦੀ ਬੋਤਲ ਸੀ ਢੱਕਣ ਦਾ ਕੀ ਹਾਲ ਕਰਤਾ ਐਨੇ ਇੱਕੇ ਬੈਠੇ ਆ ਸੋ ਹੁਣ ਬਾਬਾ ਰਾਜਾ ਰਾਜ ਜੀ ਉਸ ਤੋਂ ਬਾਅਦ ਬਾਈ ਲੱਖਾ ਸਿੰਘ ਸਿਧਾਣਾ ਆਖਰ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ